ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਰਾਤ ਪਹੁੰਚ ਗਏ ਸੀਗੇ ਭਗਤ ਧੰਨਾ ਜੀ ਦੇ ਸਥਾਨ ਧੂੰਆਂ ਕਲਾਂ। ਧੂੰਆਂ ਕਲਾਂ ਇੱਥੇ ਭਗਤ ਧੰਨਾ ਜੀ ਨੇ ਆਪਣਾ ਚੋਲਾ ਛੱਡਿਆ। ਤੇ ਭਗਤ ਧੰਨਾ ਜੀ ਦੀ ਗੱਲ ਕਰੀਏ ਤਾਂ 1415 ਈਸਵੀ ਦੇ ਵਿੱਚ ਭਗਤ ਧੰਨਾ ਜੀ ਫਾਗੀ ਤਹਿਸੀਲ ਦੇ ਵਿੱਚ ਜੈਪੁਰ ਦੇ ਇੱਕ ਪਿੰਡ ਚੌਰੂ ਦੇ ਵਿੱਚ ਪੈਦਾ ਹੋਏ ਤੇ ਵੈਸ਼ਨਵ ਮਤ ਦੇ ਧਾਰਨੀ ਸੀਗੇ, ਪਰ ਭਗਤਾਂ ਦੇ ਵਿੱਚ ਉਹ ਜੋ ਕਹਿ ਦਈਏ ਵੀ ਸਾਧੂ ਸੰਤਾਂ ਵਾਲੀ ਬਿਰਤੀ ਸੀ। ਜੱਟ ਸੀਗੇ, ਜ਼ਿਮੀਂਦਾਰ, ਖੇਤੀਬਾੜੀ ਕਰਦੇ ਸੀ ਤੇ ਮਹਾਰਾਜ ਨੇ ਉਹਨਾਂ ਦੇ ਜਿਹੜੇ ਤਿੰਨ ਸ਼ਬਦ ਹੈ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤੇ ਨੇ। ਸੋ ਰਮਣੀਕ ਜਗ੍ਹਾ ਹੈ ਇਹ। ਤੇ ਇਸ ਤੋਂ ਅੱਗੇ ਅਸੀਂ ਚਾਲੇ ਪਾਵਾਂਗੇ ਉਜੈਨ ਵੱਲ ਨੂੰ। ਉਜੈਨ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਚਰਨ ਛੋਹ ਗੁਰਦੁਆਰੇ ਵਿੱਚ ਉੱਥੇ ਆਪਾਂ ਰੁਕਾਂਗੇ ਅੱਜ। ਤੇ ਰਸਤੇ ਵਿੱਚ ਜਿੰਨਾ ਵੀ ਹੈਗਾ ਆਪਣਾ ਰਾਜਸਥਾਨ, ਰਾਜਸਥਾਨ ਤੋਂ ਮੱਧ ਪ੍ਰਦੇਸ਼ ਦਾ ਜਿਹੜਾ ਇਲਾਕਾ ਉਹ ਦੇਖਾਂਗੇ। ਫਿਰ ਆਪਾਂ ਅੱਗੇ ਮੱਧ ਪ੍ਰਦੇਸ਼ ਤੋਂ ਮਹਾਰਾਸ਼ਟਰ 'ਚ ਦਾਖਲ ਹੋ ਜਾਵਾਂਗੇ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਸਾਹਮਣੇ ਜਿਹੜਾ ਹੈਗਾ ਭਗਤ ਧੰਨਾ ਜੀ ਦਾ ਅਸਥਾਨ, ਇਹਦੇ ਦਰਸ਼ਨ ਦੀਦਾਰੇ ਆਪਾਂ ਸਵੇਰੇ ਕਰ ਚੁੱਕੇ ਹਾਂ। ਸਰੋਵਰ ਤੇ ਗੁਰਦੁਆਰਾ ਸਾਹਿਬ। ਤੇ ਪੂਰਬ ਚੋਂ ਚੜ੍ਹਦਾ ਸੂਰਜ ਆ ਉਹ ਲਿਸ਼ਕਾਂ ਮਾਰਨ ਲੱਗ ਪਿਆ। ਤੇ ਇੱਧਰਲੇ ਪਾਸੇ ਜਿਹੜਾ ਹੈਗਾ ਸਰਾਵਾਂ ਬਣੀਆਂ ਹੋਈਆਂ ਦੋ ਦੋ ਮੰਜ਼ਲੀਆਂ, ਤੇ ਇੱਧਰਲੇ ਪਾਸੇ ਸਾਹਮਣੇ ਇੱਕ ਭਗਤ ਧੰਨਾ ਜੀ ਦੇ ਨਾਮ ਨਾਲ ਮੰਦਿਰ ਬਣਿਆ ਹੋਇਆ। ਸੋ ਭਾਈ ਮੰਦਿਰ ਵੀ ਹੈ ਕਿਉਂਕਿ ਭਗਤ ਧੰਨਾ ਜੀ ਇੱਕ ਭਗਤ ਸੀਗੇ ਵੈਸ਼ਨਵ ਵਿਸ਼ਨੂੰ ਦੇ, ਪਰ ਜਿਹੜਾ ਗੁਰਦੁਆਰਾ ਸਾਹਿਬ ਹੈ ਉਹ ਬੜਾ ਹੀ ਰਮਣੀਕ ਹੈ। ਗੁਰਦੁਆਰਾ ਸਾਹਿਬ ਦਾ ਰੰਗ ਤੇ ਗੁਰਦੁਆਰਾ ਸਾਹਿਬ ਦੀ ਇਮਾਰਤ, ਕਿਆ ਬਾਤ ਹੈ, ਬਹੁਤ ਜੀ ਲੱਗਦਾ ਇੱਥੇ। ਇਹੋ ਜਿਹੀਆਂ ਥਾਵਾਂ ਦੇਖਣ ਲਈ ਜਦੋਂ ਆਉਂਦੇ ਆ ਤਾਂ ਮਨ ਕਰਦਾ ਭਾਈ ਵੀ ਇੱਥੇ ਇੱਕ ਦੋ ਦਿਨ ਰੁਕਿਆ ਜਾਵੇ। ਸੋ ਇਹ ਪੜਾਅ ਹੁੰਦੇ ਆ ਸਿੰਘਾਂ ਦੇ, ਤੇ ਜਦੋਂ ਕਿਤੇ ਫੇਰ ਟਾਈਮ ਮਿਲਦਾ ਤਾਂ ਤੁਹਾਨੂੰ ਇੱਕ ਜਾਂ ਦੋ ਦਿਨ ਇੱਥੇ ਆ ਕੇ ਰੁਕਣਾ ਚਾਹੀਦਾ। ਸੋ ਅਸੀਂ ਵੀ ਇਹੀ ਬਿਉਂਤ ਬਣਾਈ ਹੈ, Hazoor Sahib Yatra ਪੂਰੀ ਕਰਨ ਤੋਂ ਬਾਅਦ ਜਦੋਂ ਵੀ ਕਿਤੇ ਆਵਾਂਗੇ ਤਾਂ ਇੱਥੇ ਇੱਕ ਦੋ ਦਿਨ ਰੁਕਾਂਗੇ। ਬਾਬਾ ਲੱਖਾ ਸਿੰਘ ਜੀ ਨੇ ਇਹਦੀ ਸੇਵਾ ਕਰਾਈ ਹੋਈ ਹੈ। ਅੱਗੇ ਦੀ ਰਵਾਨਗੀ ਦੇ ਅਰਦਾਸੇ।
ਦੋਹਰਾ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਮਾਨਿਓ ਪ੍ਰਗਟ ਗੁਰੈ ਕੀਰੇ, ਜੋ ਪ੍ਰਭ ਕੋ ਮਿਲਵੋ ਹੈ ਛੋੜ ਸਭ ਰਾਜ ਕਰੇਗਾ ਖਾਲਸਾ ਰਾਖੀ ਰਹੇ ਨਾ ਕੋਏ, ਪਾਰ ਹੋਏ ਤਾਂ ਮਿਲਣਗੇ ਬਚੇ ਕਰਨ ਜੋ ਹੋਏ। ਨਾਨਕ ਨਾਮ ਜਹਾਜ ਹੈ ਚੜੇ ਸੋ ਉਤਰੇ ਪਾਰ, ਜੋ ਸਰਧਾ ਦਰ ਮਿਲੇ ਗੁਰ ਪਾਰ ਉਤਾਰਨ ਹਾਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੋ ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ ਸਤਿ।
ਲਓ ਜੀ, ਚਾਹ ਬਣਾਉਣ ਲਈ ਦੁੱਧ ਆਪਾਂ ਲੈ ਲਿਆ ਗੁੱਜਰਾਂ ਤੋਂ, ਜਿਹੜੇ ਇੱਥੇ ਹੋਟਲ 'ਚ ਪਾਉਣ ਆਉਂਦੇ ਆ ਦੁੱਧ, ਉਹਨਾਂ ਤੋਂ ਆਪਾਂ ਲੈ ਲਿਆ ਹੈਗਾ ਦੁੱਧ ਤਾਜ਼ਾ। ਛੇ ਉਹ ਬੋਤਲ 'ਚ ਪਾ ਲਿਆ ਬਾਈ ਨੇ, ਸੁਖਜੀਤ ਨੇ। ਵਾਹ ਜੀ ਵਾਹ, 60 ਰੁਪਏ। ਲਓ ਬਾਬਾ ਜੀ। ਆ ਸ਼ਕੀਨ ਆ ਬਾਬਾ ਜੀ।
ਬਾਬਾ 60 ਰੁਪਏ ਦੇ ਆ
ਲੀਟਰ ਲੈ ਲਿਆ ਬਾਈ, ਲਓ।
ਉਹ ਖਾਲ ਵਰਗਾ ਦੁੱਧ ਆ ਮੈਂ।
ਖੁਸ਼ ਹੋ ਗਿਆ ਖਾਲਸਾ। ਖਾਲਸਾ ਬੜਾ ਖੁਸ਼ ਹੁੰਦਾ, ਕੱਲ ਭੇਡਾਂ ਵਾਲਾ ਦੁੱਧ ਚੋ ਕੇ ਬੜਾ ਖੁਸ਼ ਹੋਇਆ। ਕੀ ਬਾਤ।
ਬੈਠਣਾ ਹੈਗਾ।
ਹੁਣ ਮਤਲਬ ਦੁੱਧ ਜਿਹੜਾ ਹੈਗਾ ਤੁਸੀਂ ਪੁੱਛ ਕੇ ਪਾਉਂਗੇ ਕਿ ਪਾਣੀ ਪੁੱਛ ਕੇ ਪਾਉਂਗੇ?
ਕੁਝ ਨਹੀਂ ਪਾਉਂਦੇ
ਕੁਛ ਵੀ ਨਹੀਂ ਪਾਉਂਦੇ, ਸਿੱਧਾ ਹੀ ਦੁੱਧ ਪੱਤੀ ਚੱਲੂ ਕਿ ਦੁੱਧ ਕੌਫੀ?
ਸਿੱਧਾ ਹੀ ਝਰਨਾ ਭਰ ਲਈ ਹੋਇਆ। ਦੇਖ ਲਓ ਕਿਵੇਂ ਕਰਨਾ ਹੈ।
ਬੈਠ ਬਾਬਾ,
ਮੈਂ ਤਾਂ ਤੇ ਜਾਊਂਗਾ, ਪਰ ਗੱਲ ਕਰੀ ਜਾ ਭਾਵੇਂ ਲਾਉਣਾ ਪਊ ਸਾਈਡ ਤੇ ਯਾਰ।
ਬਹਿ ਜਾ ਯਾਰ ਤੂੰ ਵੀ।
ਜਾਂ ਤਾਂ ਉਹ ਕਰ ਲਾ ਲਓ, ਐਂ ਕਰ ਲਾ ਦਿੰਦੇ ਆ।
ਕਾਫੀ ਤੋਂ ਹੁਣ ਪੱਤੀ ਤੇ ਆ ਗਏ ਭਾਈ ਸਾਹਿਬ।
ਹੋਰ ਪਾਣਾ ਪੱਤੀ ਬਾਬਾ? ਲਾਉਣਾ ਬਾਬਾ ਹਜੇ।
ਹਾਂ, ਥੋੜੀ ਹੋਰ ਪਾ। ਤੇ ਉਹ ਕੁਲਵਿੰਦਰ ਕੀ ਕਰਿਆ ਕਰੇ ਬਈ, ਐਂ ਬਹਿ ਜਾ ਕਰੇ ਹੈ, ਤੇ ਬਹਿ ਕੇ ਆਖਿਆ ਕਰੇ, ਅੰਕਿਤ ਐਂ ਕਰ ਗੰਢੇ ਕੱਟ ਕੇ ਫੜਾ ਮੈਨੂੰ। ਤੇ ਉਹ ਇੱਥੋਂ ਮਾੜਾ ਜਿਹਾ ਚੁੱਲ੍ਹਾ ਤੇਜ਼ ਕਰ ਲਿਆ ਕਰੇ ਤੇ ਕਿਤੇ ਹੌਲੀ ਕਰ ਲਿਆ ਕਰੇ।
ਬਹੁਤ ਨਹੀਂ ਲੱਪਾਂਗੇ ਲਵਾਂ ਹੈ।
ਹੈ ਬਾਬਾ, ਚੁੱਲ੍ਹਾ ਕਿਤੇ ਤੇਜ਼ ਕਰ ਲਿਆ ਕਿਤੇ ਹੌਲੀ ਕਰ ਲਿਆ ਕਰੇ। ਤੇ ਅੰਕਲ ਰਾਜਨ ਮੈਨੂੰ ਐਂ ਕਰ ਜੀਰਾ ਫੜਾ ਯਾਰ, ਕਹਿੰਦਾ
ਚਾਰ ਦਾ ਜੀਰਾ ਤਾਂ ਫੜਾ ਦੂੰ, ਪਰ ਮੈਂ ਦਬੜ ਪਤਾ ਨਹੀਂ ਸਿੱਟਦੀ
ਲੈ ਯਾਰ ਬਾਬਾ ਆਹ ਤੇਰੀ ਚੰਗੀ ਗੱਲ ਹੈ, ਸ਼ੁਕਰ।
ਆ ਪਈ ਆ ਬਾਬਾ। ਇੱਥੇ ਥੋੜੀ ਬਾਬਾ
ਆਓ ਬਰਫੀ ਵਿਖਾਇਓ ਮਾੜੀ ਜੀ।
ਨਹੀਂ ਦੇਖਦਾ ਦੂਰੋਂ ਦਿਖੀ ਨਹੀਂ,
ਸੁੱਖ ਫੜਾ ਦੇ ਯਾਰ ਬਰਫੀ
ਦਿਖੀ ਤਾਂ ਨਹੀਂ ਬਾਬਾ ਦੂਰੋਂ ਆਪਣੀ।
ਖਾਣੀ ਆ ਭਰਾਵਾ ਵੇਖਣ ਦਾ।
ਐਂ ਕਰ ਵੀ ਖਵਾ ਦਿਖਾ ਦਾ ਕੀ ਮਤਲਬ
ਯਾਰ ਸੁਖਜੀਤ ਨਾ ਕਈ ਵਾਰੀ ਬੰਦਾ ਗੱਲ ਟੇਢੀ ਕਰ ਜਾਂਦਾ ਬਾਈ।
ਯਾਰ, ਕਿ ਟੇਢੀ ਨਹੀਂ ਕਰੀ, ਮੇਰੀ ਗੱਲ ਸੁਣ ਸੁ ਤੂੰ ਆਪ ਦੱਸ ਦੇ ਹਨਾ।
ਹੁਣ
ਤਾਂ ਮੈਂ ਤੈਨੂੰ ਆਖਿਆ ਮੈਂ ਲੱਤ ਨਹੀਂ ਲੁੱਚਾ ਬੰਦਾ ਇਹ।
ਆ ਬਾਬਾ ਜੀ ਜਿਹੜਾ ਸਿਲੰਡਰ ਹੁਣ ਇਹਦੇ 'ਚ ਫਿੱਟ ਕਰ ਰਹੇ, ਇਹਨੂੰ ਕਹਿੰਦੇ ਆ ਬੁਟੇਨ ਗੈਸ ਦਾ ਸਿਲੰਡਰ। ਆਪਾਂ ਬਹੁਤ ਵਾਰ ਯੂਜ਼ ਕੀਤਾ ਬਾਬਾ ਜੀ, ਉਧਰੋਂ ਵੀ ਖੋਲੀ ਬੈਠੇ ਹੋ। ਚਲੋ ਕੋਈ ਨਹੀਂ, ਕੋਈ ਨਹੀਂ, ਇਹ ਸਫ਼ਰਾਂ ਦੇ ਵਿੱਚ ਬਹੁਤ ਕੰਮ ਆਉਂਦਾ ਹੈ।
ਓਹੋ, ਉਹ ਤਾਂ ਬੁੱਝਾ ਗਿਆ
ਇੱਕ ਸਿਲੰਡਰ ਲਗਭਗ ਇਹ 150, 150, 30, 80 ਲੱਗੋ ਲੱਗ ਹੈ, ਤੁਹਾਨੂੰ ਓਨੇ ਦਾ ਮਿਲ ਜਾਂਦਾ। ਜਿਹੜੀ ਗੱਲ ਵਿੱਚ ਰਹਿ ਗਈ ਸੀ ਉਹ ਗੱਲ ਅਸੀਂ ਸੁਣਾ ਲਈ ਹੈ, ਪੂਰੀ ਕਰ ਲਈ ਹੈ ਜਥੇਦਾਰ ਸਾਹਿਬ ਦੀ ਗੱਲ ਅਸੀਂ।
ਰਿੰਨ ਦੀ ਚਾਹ।
ਉਹਨੂੰ ਰਿੰਨ ਦੀ। ਝਾਲਾਵਾੜ ਤੇ ਝਾਲਾਪਟਨ ਦੇ ਵਿਚਕਾਰ ਉਹ ਸਾਹਮਣੇ ਦਿਖਦਾ ਥਰਮਲ ਪਲਾਂਟ ਤੇ ਇੱਧਰ ਹਾਈਵੇ ਤੋਂ ਦਿਸਦੀ ਇੱਕ ਖੂਬਸੂਰਤ ਵਾਦੀ, ਵਾਦੀ ਕਹਿ ਲਈਏ ਜਾਂ ਇੱਕ ਦਿਲਕਸ਼ ਨਜ਼ਾਰਾ। ਪਾਣੀ ਦਾ ਭਰਾ ਹੋਇਆ ਹੋਇਆ, ਮਤਲਬ ਪਾਣੀ ਇਕੱਠਾ ਹੋਇਆ ਹੋਇਆ ਤੇ ਪਿਛਲੇ ਪਾਸੇ ਹਲਕੀਆਂ ਹਲਕੀਆਂ ਪਹਾੜੀਆਂ ਤੇ ਸਾਰੀਆਂ ਜਿਹੜੀਆਂ ਹਲਕੀਆਂ ਹਲਕੀਆਂ ਪਹਾੜੀਆਂ, ਇਹ ਅਰਾਵਲੀ ਪਰਬਤ ਹੈ। ਇਹ ਅਰਾਵਲੀ ਪਰਬਤ ਲੰਘ ਕੇ ਆਪਾਂ ਦੱਖਣ 'ਚ ਦਾਖਲ ਹੋ ਜਾਂਦੇ ਹਾਂ, ਯਾਨੀ ਕਿ ਮੱਧ ਪ੍ਰਦੇਸ਼ ਤੋਂ ਅੱਗੇ ਭਾਰਤ ਦਾ ਦੱਖਣੀ ਹਿੱਸਾ ਸ਼ੁਰੂ ਹੋ ਜਾਂਦਾ। ਬਾਬਾ ਜੀ ਨੰਗੇ ਪੈਰੀਂ ਪਹਿਰਾ ਕਰੀ ਜਾਂਦੇ ਹੋ। ਚਲੋ ਚਲੋ ਕਰਿਓ ਜੀ, ਲਘੂ ਸ਼ੰਕਾ ਦੂਰ ਕਰਿਓ ਜੀ।
ਬਾਥਰੂਮ ਕਰਕੇ ਆਵਾਂ।
ਹਾਂਜੀ ਬਈ ਹਾਂਜੀ। ਤੇ ਇੱਥੋਂ ਸਾਡਾ ਜਿਹੜਾ ਉਜੈਨ ਦਾ ਰਸਤਾ ਹੈਗਾ ਉਹ ਲਗਭਗ ਰਹਿ ਗਿਆ ਹੈਗਾ 180 ਕਿਲੋਮੀਟਰ। ਤੇ 180 ਕਿਲੋਮੀਟਰ ਜਾ ਕੇ ਆਪਾਂ ਜਿਹੜਾ ਹੈਗਾ ਉਹ ਪੜਾਅ ਕਰਨਾ ਅੱਜ ਗੁਰੂ ਨਾਨਕ ਪਾਤਸ਼ਾਹ ਦੇ ਗੁਰਦੁਆਰੇ ਵਿੱਚ। ਗਰਮੀ ਹੈਗੀ ਹੈ, ਬੱਦਲਵਾਈ ਹੈ, ਹੁਮਸ ਹੈ, ਕਾਫੀ ਕੁਝ ਰਲਿਆ ਮਿਲਿਆ ਪਿਆ। ਤੇ ਜਿਹੜੇ ਪਰਨੇ ਆ ਉਹ ਖੁੱਲੇ ਪਏ ਆ, ਦੁਬਾਰਾ ਬੰਨ੍ਹਦੇ ਇਹਨਾਂ ਨੂੰ। ਹਾਂ, ਦੁਬਾਰਾ ਬੰਨਣ ਵਾਲੇ ਹੋ ਗਏ ਆ। ਗਰਮੀ ਬੜੀ ਹੈ। ਆਪਾਂ ਖੜੇ ਆ ਰਾਏਪੁਰ ਤੇ ਰਾਏਪੁਰ ਤੋਂ ਉਜੈਨ ਰਹਿ ਗਿਆ ਹੈਗਾ 150 ਕਿਲੋਮੀਟਰ ਤੇ 25-30 ਕਿਲੋਮੀਟਰ ਤੇ ਜਾ ਕੇ ਆਪਾਂ ਰੋਟੀ ਪਾਣੀ ਦਾ ਪ੍ਰਬੰਧ ਕਰਨਾ ਹੈ। ਦਹੀਂ ਆਪਾਂ ਲੈ ਲਈਏ।
मैं वो 20 ही वापस ले लूंगा।
2 ਕੁ ਵਜੇ ਆਪਾਂ ਰੁਕਣ ਦਾ ਪ੍ਰੋਗਰਾਮ ਬਣਾਇਆ ਸੀਗਾ ਤੇ 2 ਵਜੇ ਤੋਂ ਪਹਿਲੇ ਰੋਕਤਾ ਆਪਾਂ ਨੂੰ। ਮੀਂਹ ਆ ਗਿਆ ਤੇ ਮੀਂਹ ਦੇ ਵਿੱਚ ਆਹ ਆਸਰਾ ਲੱਭਿਆ ਸੀਗਾ ਤੇ ਇਸ ਆਸਰੇ ਦੇ ਵਿੱਚ ਵੀ ਅਸੀਂ ਜਿਹੜੇ ਹੈਗੇ ਆ ਭਿੱਜ ਗਏ। ਕਿਉਂ ਬਾਬਾ ਜੀ, ਆਨੰਦ ਮੰਗਲ ਹੋ ਗਿਆ ਕੰਮ। ਕਿਉਂ ਸਗੀਰ ਵੀਰ? ਤੇ ਹੁਣ ਅਸੀਂ ਉਡੀਕ ਰਹੇ ਹਾਂ ਥੋੜਾ ਜਿਹਾ ਘਟੇ ਤੇ ਫਿਰ ਅਸੀਂ ਰੋਟੀ ਪਾਣੀ ਦਾ ਪ੍ਰਬੰਧ ਕਰੀਏ। ਮੋਟਰਸਾਈਕਲ ਆਪਣੇ ਬਾਹਰ ਖੜੇ ਐ, ਇੱਕ ਤੇ ਪਾਤਾ ਕੱਪੜਾ, ਇੱਕ ਆਪਣੇ ਝੋਟਾ ਉਵੇਂ ਹੀ ਖੜਾ। ਕਿਆ ਬਾਤ ਹੈ, ਬੜੀ ਝੁੱਟੀ ਲਾਈ ਬਈ 15-20 ਮਿੰਟ।
ਉਹ ਮੋਟਰਸਾਈਕਲ ਮੁੜ ਕੇ ਭਰਾਵਾ।
ਲੋ ਵੀ ਮੀਂਹ ਹਟ ਗਿਆ ਤੇ ਮੋਟਰਸਾਈਕਲ ਵਾਲੇ ਆਪਣੇ ਵੀਰ ਐ ਚੱਲ ਪਏ ਜਿਵੇਂ ਟ੍ਰੈਫਿਕ ਜਾਮ ਖੁੱਲਿਆ ਹੋਵੇ। ਕੀ ਹੋ ਗਿਆ ਹੈ?
ਇਹ ਕਹਿ ਦਿੰਦੇ ਹੈਗੇ।
ਚੈੱਕ।
ਆਪਾਂ ਕਰ ਲਗੇ ਜੀ ਖਾਣੇ ਦਾ ਪ੍ਰਬੰਧ, ਫਿਰ ਤੈਨੂੰ ਕਰਦੇ ਆਂ ਫੋਨ ਵਿਹਲੇ ਹੋ ਕੇ ਰਾਤ ਨੂੰ।
ਹਾਂ, ਚੈੱਕ। ਬੁਟੈਨ ਗੈਸ ਦੀ ਆਵਾਜ਼ ਨਾਲ ਪਤਾ ਲੱਗਦਾ ਵੀ ਭਾਈ ਪੋਹਾ ਚੜਾਤਾ ਮੁੰਡੇ ਨੇ ਚੁੱਲ੍ਹੇ ਤੇ ਪੋਹਾ। ਹਵਾ ਤਾਂ ਨਹੀਂ ਪੈਂਦੀ ਭਾਈ? ਚਲੋ ਫੇਰ ਆ ਗਿਆ।
ਹੋਰ ਯਾਰ
ਕੀ ਹੋ ਗਿਆ ਬਾਬਾ ਜੀ?
ਪਾਣੀ ਬੜਾ ਪਵਾ ਤਾ ਯਾਰ।
ਪਾ ਕੌਣ ਰਿਹਾ ਸੀ, ਐਂ ਦੱਸੋ ਮੈਨੂੰ ਪਹਿਲਾਂ।
ਤੂੰ ਕਿਹਾ ਕਿ ਵੱਧ ਰੱਖੀ, ਗਾੜਾ ਨਾ ਹੋਵੇ ਅਕੇਲਾ, ਮੈਨੂੰ ਕਹਿੰਦਾ ਗਿਆ ਗਾੜਾ ਵੀ ਤੇਰੇ ਦਸ ਵੀ ਅੜਦਾ ਗਲ ਸੀ ਵੀ ਕਾਲੀ ਮੈਂ ਨਗਰੇ ਕਰਨ ਪੈ ਜਾਂਦੇ, ਗਾੜਾ ਨਾ ਹੋਵੇ ਪਤਾ ਨਾ ਹੋਵੇ।
ਕੋਈ ਨਹੀਂ, ਮੈਂ ਤੂੰ ਕੋ ਸੁਣਿਆ ਹੈ ਬਾਬਾ? ਤੂੰ ਸੁਣਿਆ ਕਿਉਂ
ਜੇ ਬਾਬਾ ਕੁਝ ਕਹਦੇ ਉੜ ਕੇ ਕਹਿੰਦੇ ਪੁੱਠਾ ਬੋਲਦਾ ਬਾਬਾ।
ਨਹੀਂ ਬਾਬਾ? ਪਤਾ ਕੀ ਹੈ, ਉਹ ਗੱਲ ਸੁਣ ਮੇਰੀ, ਇਹ ਨਾ ਬਣ ਜਾਣਾ, ਪਾਣੀ ਤੋਂ ਸੁੱਕ ਜਾਣਾ।
ਬਣ ਤਾਂ ਜਾਣਾ ਹੀ ਹੁਣ ਮੈਨੂੰ ਪਤਾ ਹੈ। ਬਾਬਾ ਬਣਾਉਣ ਹੀ ਲੱਗ ਗਿਆ ਤਾਂ ਬਣੂਗਾ ਬਾਬਾ।
ਕੀ ਹੋ ਗਿਆ? ਲੈਂਦੀ ਨੇ ਨਾ, ਉੱਤੇ ਹੀ ਜੰਮ ਜਾਂਦੀ ਹੈ ਭਰਾਵਾ, ਇਹ ਤਾਂ
ਕੋਈ ਨਹੀਂ ਜਾਂਦੀ ਆ।
ਪੂਰੀ ਪਕੜ ਬਣਦੀ ਹੈ ਮਿੱਟੀ ਦੀ।
ਓਏ ਦੋ ਕੁ ਬੂੰਦੇ ਪਾਣੀ ਮੈਂ ਪਾਈ ਨਹੀਂ ਇਹਦਾ, ਸਾਰਾ ਬੋਤਲ ਹੀ ਖਾ ਜਾਊ ਬਸ। ਠੀਕ ਆ, ਤੇਰੇ ਹੱਥ ਨਾ ਸਾਫ਼ ਹੈਗੇ।
ਇਸ ਵਕਤ ਆਪਾਂ ਉਜੈਨ ਤੋਂ ਲਗਭਗ 100-125 ਕਿਲੋਮੀਟਰ ਪਿੱਛੇ ਖੜੇ ਆ ਤੇ ਜਿਹੜਾ ਧਰਾਤਲ ਆ ਜਾਂ ਕੁਦਰਤ ਆ, ਉਹ ਇੰਨੀ ਹਰੀ ਭਰੀ ਤੇ ਨੀਲੇ ਰੰਗ ਦੀ ਹੋ ਗਈ ਹੈ, ਕਮਾਲ ਆ। ਉਹ ਸਾਹਮਣੇ ਖੇਤਾਂ ਦੇ ਵਿੱਚ ਕੁਟੀਆ ਪਾਈ ਵੀ ਹੈ, ਝੌਂਪੜੀਆਂ ਪਾਈਆਂ ਵੀ ਇਹਨਾਂ ਨੇ, ਤੇ ਖੇਤੀ ਇੱਥੇ ਜਿਹੜੀ ਹੈਗੀ ਹੈ ਮਟਰਾਂ ਦੀ ਤੇ ਮੱਕੀ ਦੀ ਹੋਈ ਹੈ ਇਸ। ਤੇ ਧੁੱਪ ਪੂਰੀ ਤਿੱਖੀ ਹੈ ਬਈ, ਧੁੱਪ ਬੜੀ ਤਿੱਖੀ ਹੈ, ਹੋਰ ਗੱਲਾਂ ਦੀ ਗੱਲਾਂ। ਰਾਜਸਥਾਨ, ਗੁਜਰਾਤ ਤੇ ਮੱਧ ਪ੍ਰਦੇਸ਼ ਦੇ ਵਿੱਚ ਜਿੱਥੇ ਹਵਾ ਦਾ ਦਬਾਅ ਜ਼ਿਆਦਾ ਬਣ ਜਾਂਦਾ ਹੈ, ਉੱਥੇ ਆ ਪੌਣ ਚੱਕੀਆਂ ਜ਼ਰੂਰ ਲੱਗੀਆਂ ਹੋਈਆਂ। ਇਹਨਾਂ ਪੌਣ ਚੱਕੀਆਂ ਤੋਂ ਇਹ ਬਿਜਲੀ ਪੈਦਾ ਕਰਦੇ ਆ ਤੇ ਬਿਜਲੀ ਪੈਦਾ ਕਰਕੇ ਗਾਂਹ ਇਹ ਘਰਾਂ 'ਚ ਵਰਤ ਲੈਂਦੇ ਆ ਜਾਂ ਅੱਗੇ ਸਪਲਾਈ ਕਰਦੇ ਭਾਈ। ਉਹ ਪੱਛਮ ਦੇ ਵਿੱਚ ਡੁੱਬਦਾ ਹੋਇਆ ਸੂਰਜ ਤੇ ਆਪਾਂ ਵਧ ਰਹੇ ਉਜੈਨ ਵੱਲ ਨੂੰ। ਉਜੈਨ ਇੱਥੋਂ ਰਹਿ ਗਿਆ 70-80 ਕਿਲੋਮੀਟਰ ਤੇ ਆਹ ਪੌਣ ਚੱਕੀਆਂ ਨੂੰ ਦੇਖਣ ਕਰਕੇ ਮੈਂ ਖੜ ਗਿਆ ਸੀਗਾ। ਪੱਖਾ ਦੇਖੋ ਕਿੱਡਾ ਉਹਦਾ। ਇਹ ਜਦੋਂ ਲੈ ਕੇ ਜਾਂਦੇ ਆ ਵੱਡੇ ਵੱਡੇ ਇਹਨਾਂ ਨੂੰ ਟਰਾਲਿਆਂ ਤੇ ਜਾਂ ਟਰੱਕਾਂ ਤੇ, ਉਦੋਂ ਇਹਦਾ ਪੱਖੇ ਦਾ ਆਕਾਰ ਦੇਖਣ ਵਾਲਾ ਹੁੰਦਾ। ਹੁਣ ਦੇਖਣ ਨੂੰ ਆਪਾਂ ਨੂੰ ਵੈਸੇ ਹੁਣ ਛੋਟਾ ਲੱਗਦਾ, ਪਰ ਇਹ ਬਹੁਤ ਲੰਮਾ ਹੁੰਦਾ।
ਉਜੈਨ ਨਗਰ ਤੋਂ ਲਗਭਗ 45 ਕਿਲੋਮੀਟਰ ਪਿੱਛੇ ਆਪਾਂ ਥੋੜ੍ਹਾ ਜਿਹਾ ਦਮ ਲੈਣ ਲਈ ਖੜ੍ਹ ਗਏ ਸੀਗੇ ਤੇ ਇੱਧਰ ਸੋਇਆਬੀਨ ਦੀ ਖੇਤੀ ਹੈ ਤੇ ਉਹ ਸਾਹਮਣੇ ਬਾਗ ਲੱਗਿਆ ਹੋਇਆ ਸੰਤਰੇ ਦੇ ਕਿੰਨੂਆਂ ਦਾ। ਸੜਕ ਉਹੀ ਛੋਟੀ ਤੇ ਸੂਰਜ ਜਿਹੜਾ ਹੈਗਾ ਪੱਛਮ ਨੂੰ ਲਹਿੰਦਾ ਜਾ ਰਿਹਾ, ਥੋੜ੍ਹੀ ਜਿਹੀ ਗਰਮੈਸ਼ ਘਟ ਗਈ ਇਹਦੀ, ਪਰ ਬਾਹਾਂ ਤੇ ਇਹਨੇ ਸਨਬਰਨ ਕਰਤੇ ਆ। ਚਲੋ ਮਹਾਰਾਜ, ਇਹ ਇੱਥੇ ਰੱਖ, ਚਲੋ ਚਲੋ ਇੱਥੇ ਰੱਖ, ਚਲੋ ਜੀ। ਇਸ ਵਕਤ ਆਪਾਂ ਖੜ੍ਹੇ ਹਾਂ ਗੁਰਦੁਆਰਾ ਗੁਰੂ ਨਾਨਕ ਘਾਟ ਉਜੈਨ, ਜਿੱਥੇ ਪਹਿਲੇ ਪਾਤਸ਼ਾਹ ਨੇ ਚਰਨ ਪਾਏ ਸੀ। ਤੇ ਇਹ ਗੁਰਦੁਆਰਾ ਸਾਹਿਬ ਇੱਕ ਨਦੀ ਦੇ ਕੰਢੇ ਬਣਿਆ ਹੋਇਆ ਤੇ ਇੱਧਰਲੇ ਪਾਸੇ ਉਹੀ ਉਜੈਨ ਦੀ ਨਗਰੀ ਜਿੱਥੇ ਕੁੰਭ ਦਾ ਇੱਕ ਮੇਲਾ ਲੱਗਦਾ। ਹੁਣੇ ਹੁਣੇ ਆਰਤੀ ਹੋ ਕੇ ਹਟੀ ਹੈ ਤੇ ਹਜੇ ਇੱਧਰਲੇ ਪਾਸੇ ਜਿਹੜੇ ਸ਼ਰਧਾਲੂ ਆਪਦੇ ਜਿਹੜੇ ਪੱਤਲਾਂ ਡੂਹਣੀਆਂ ਦੇ ਵਿੱਚ ਜਿਹੜੇ ਹੈਗੇ ਆ ਜੋਤਾਂ ਜਗਾ ਕੇ ਤਾਰੀ ਜਾਂਦੇ ਆ। ਸੋ ਸਨਾਤਨ ਧਰਮ ਦੀ ਉਹ ਰੀਤ ਰਸਮ ਕਰਮ ਤੇ ਉਹਨਾਂ ਦੇ ਬਿਲਕੁਲ ਸਾਹਮਣੇ ਗੁਰੂ ਪਾਤਸ਼ਾਹ ਦਾ ਦਰਬਾਰ। ਗੁਰਦੁਆਰਾ ਗੁਰੂ ਨਾਨਕ ਘਾਟ ਦੇ ਲੰਗਰ ਹਾਲ ਦੇ ਨਾਲ ਇੱਕ ਇੱਥੇ ਬੈਠਣ ਨੂੰ ਜਗ੍ਹਾ ਬਣੀ ਵੀ ਬਾਬਿਆਂ ਦੀ, ਟਿਕਾਣਾ ਜਿਹਨੂੰ ਇਹ ਨਾਮ ਘਰ ਕਹਿ ਜਾਂਦੇ ਆ। ਤੇ ਉੱਥੇ ਆਪਣੇ ਬਾਬੇ ਨੇ ਗੱਦੇ ਲਾਤੇ ਕਿਉਂਕਿ ਕਮਰਾ ਹੈ ਨਹੀਂ ਸੀ, ਕਹਿੰਦੇ ਕਮਰੇ ਖਾਲੀ ਨਹੀਂ ਹੈਗੇ। ਚਲੋ ਭਾਈ ਅਸੀਂ ਆਖਿਆ ਟਿਕਾਣਾ ਹੀ ਦੇ ਦਿਓ ਸਾਨੂੰ, ਜਿੱਥੇ ਮਰਜ਼ੀ ਦੇ ਦਿਓ। ਇੱਥੇ ਆਪਾਂ ਰੁਕ ਗਏ ਹਾਂ। ਤੇ ਅੱਜ ਆਪਣਾ ਜਿਹੜਾ ਸਫ਼ਰ ਹੈ ਉਹ ਧੂੰਆਂ ਕਲਾਂ ਤੋਂ ਚੱਲ ਕੇ ਉਜੈਨ ਤੱਕ ਦਾ ਲਗਭਗ 300 ਤੋਂ 400 ਦੇ ਵਿੱਚ ਕਰ ਰਿਹਾ। ਤੇ ਕੱਲ੍ਹ ਨੂੰ ਆਪਾਂ ਇੱਥੋਂ ਚੱਲ ਕੇ ਹੁਣ ਅੱਗੇ ਜਾਣਾ ਹੈਗਾ ਮਲਕਪੁਰ। ਮਲਕਪੁਰ ਇੱਥੋਂ ਰਹੂਗਾ 318 ਕਿਲੋਮੀਟਰ ਤੇ ਉਹ ਕੱਲ੍ਹ ਨੂੰ ਕੱਢਾਂਗੇ। ਮਲਕਪੁਰ ਤੋਂ ਅੱਗੇ ਆਪਾਂ ਹਜ਼ੂਰ ਸਾਹਿਬ ਪਰਸੋਂ ਪਹੁੰਚ ਜਾਵਾਂਗੇ। ਸੋ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗ ਰਹੀ ਹੈ।